ਖੁਸ਼ ਕਿਹਨੂੰ ਕਰਨਾ ਸੀ? ਸੰਸਾਰ ਨੂੰ ਖੁਸ਼ ਕਰਦਾ ਮਨੁੱਖ, ਕਿਉਂਕਿ ਜਿਹੜਾ ਰੱਬ ਹੈ ਨਾ, ਗੁਰੂ ਨੇ, ਪਰਮੇਸ਼ਰ ਹੈ, ਉਹਦੇ ਤੱਕ ਪੁਕਾਰ ਪਹੁੰਚਦੀ ਹੈ। ਪਰ ਕਿਹਦੀ ਪਹੁੰਚਦੀ ਹੈ? ਜਿਹਦੀ ਹਉਮੈ ਨਹੀਂ, ਵਿੱਚ ਕੰਧ ਨਹੀਂ ਹਉਮੈ ਦੀ ਜਿਹਦੀ। ਹਾਥੀ ਕੀ ਪੁਕਾਰ ਪਲ ਪਾਛੇ ਪਹੁੰਚਤ। ਅਕਾਲ ਉਸਤਤ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ ਨੇ, ਹਾਥੀ ਕੀ ਪੁਕਾਰ ਪਲ ਪਾਛੇ ਪਹੁੰਚਤ, ਤਾਹੇ ਚੀਟੀ ਕੀ ਚਿੰਗਾਰ ਪਹਿਲੇ ਹੀ ਸੁਣਿਆ ਹੈ। ਕੀੜੀ ਜਿਹੜੀ ਕਹਿੰਦੀ ਹੈ ਨਾ, ਉਹਦੀ ਪਹਿਲਾਂ ਸੁਣਦਾ ਹੈ। ਹਾਥੀ ਵੱਡਾ ਹੈ। ਕੀੜੀ ਦੀ ਆਵਾਜ਼ ਬੰਦੇ ਨੂੰ ਤਾਂ ਨਹੀਂ ਸੁਣਦੀ, ਪਰ ਰੱਬ ਨੂੰ ਸੁਣਦੀ ਹੈ। ਹਾਥੀ ਦੀ ਆਵਾਜ਼ ਬੰਦੇ ਨੂੰ ਸੁਣਦੀ ਹੈ, ਪਰ ਕੀੜੀ ਦੀ ਆਵਾਜ਼ ਰੱਬ ਵੀ ਸੁਣਦਾ ਹੈ। ਜਿਨ੍ਹਾਂ ਨੇ ਆਪਣੀ ਆਵਾਜ਼ ਉਸ ਪਰਮੇਸ਼ਰ ਤੱਕ ਪਹੁੰਚਾਉਣੀ ਹੈ, ਹਉਮੈ ਦੀ ਕੰਧ ਜਿਹੜੀ ਹੈ ਨਾ, ਉਹ ਹਟਾਉਣੀ ਪੈਣੀ ਹੈ, ਹਟਾਉਣੀ ਪੈਣੀ ਹੈ। ਕਿਉਂਕਿ ਮਨੁੱਖ ਜਿਹੜਾ ਹੈ ਨਾ, ਇਸ ਸਮਰੱਥ ਗੁਰੂ ਤੋਂ ਬਿਨਾ ਪ੍ਰਾਪਤੀ ਨਹੀਂ।